ਹਾਂਜੀ ਦੋਸਤੋ, ਇਹ ਹੈ ਜੀ P B W ਅੱਠ ਸੌ ਛੱਬੀ ਵੈਰਾਈਟੀ, ਜਿਹੜੀ ਕਿ ਇਸ ਵਕਤ ਨਵੀਂ ਵੈਰਾਈਟੀ ਆਈ ਸੀ। ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਇਹ ਨਿਸਰ ਚੁੱਕੀ ਹੈ ਤੇ ਇਹਦਾ ਸਿੱਟਾ ਵੇਖ ਸਕਦੇ ਹੋ ਬਾਹਰ ਆ ਚੁੱਕਾ ਵਾ ਤੇ ਕਿਤੇ ਕਿਤੇ ਬੂਰ ਵੀ ਇਹਨੂੰ ਪੈਣਾ ਸਟਾਰਟ ਹੋ ਗਿਆ ਵਾ। ਇਸ ਵਕਤ ਇਸ ਕਿਸਮ ਦੀ ਬਹੁਤ ਹੀ ਜ਼ਿਆਦਾ ਮਤਲਬ ਗੱਲ ਉੱਡੀ ਹੈ ਕਿ ਇਹਨੂੰ ਪੀਲੀ ਕੁੰਗੀ ਬਹੁਤ ਜ਼ਿਆਦਾ ਪੈ ਗਈ ਹੈ ਤੇ ਕਈ ਥਾਵਾਂ 'ਤੇ ਕਣਕ ਇਹ ਖਰਾਬ ਹੋ ਗਈ ਹੈ ਕਿ ਜਮਾਂ ਹੀ ਖਰਾਬ ਕਰਤੀ ਹੈ। ਪਰ ਇਹ ਸਾਡੀ ਤੁਸੀਂ ਕਣਕ ਵੇਖ ਸਕਦੇ ਹੋ ਕਿ ਇਹ ਵੀ P V W ਅੱਠ ਸੌ ਛੱਬੀ ਵੈਰਾਈਟੀ ਹੈ। ਇਸ ਨੂੰ ਇੱਕ ਬੂਟਾ ਵੀ ਪੀਲੀ ਕੁੰਗੀ ਦਾ ਨਹੀਂ ਵੇਖਣ ਨੂੰ ਮਿਲਿਆ। ਮੈਂ ਤੁਹਾਨੂੰ ਵਿੱਚੋਂ ਦਿਖਾ ਦਿੰਦਾ ਕਿ ਕਿੱਦਾਂ ਦੀ ਹੈ, ਵੇਖ ਸਕਦੇ ਹੋ ਤੁਸੀਂ। ਇਸ ਵਕਤ ਇਹ ਲਗਭਗ ਨਿਸਰ ਚੁੱਕੀ ਹੈ, ਤੁਸੀਂ ਵੇਖ ਸਕਦੇ ਹੋ ਐ ਨਿਸਰ ਚੁੱਕੀ ਹੈ। ਇਹ ਦੋ ਤੋਂ ਤਿੰਨ ਏਕੜ ਥਾਂ ਦੀ ਬਿਜਾਈ ਕੀਤੀ ਹੈ ਆਪਾਂ। ਤੁਸੀਂ ਸਿੱਟਾ ਵੀ ਦੇਖ ਸਕਦੇ ਹੋ ਕਿ ਸਿੱਟਾ ਵੀ ਇਹਦਾ ਕਿੱਦਾਂ ਲੰਮਾ ਵਾ। ਤੇ ਇਹ ਸਿਰਫ ਬੱਤੀ ਕਿਲੋ ਬੀਜ ਦੇ ਨਾਲ, ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ। ਬੱਤੀ ਕਿਲੋ ਬੀਜ ਪਾਇਆ ਸੀ ਪਰ ਏਕੜ ਦੇ ਹਿਸਾਬ ਦੇ ਨਾਲ। ਤੇ ਨਾ ਹੀ ਕੱਲ੍ਹ ਦੋ ਦਿਨਾਂ ਤੋਂ ਇਹਦੇ ਉੱਤੇ ਮੀਂਹ ਪੈ ਰਿਹਾ ਵਾ। ਤੁਸੀਂ ਵੇਖ ਸਕਦੇ ਹੋ ਕਿੱਦਾਂ ਇਹ ਨਾ ਤੇ ਡਿੱਗੀ ਹੈ।